ਆਹ ਦੇਖ ਲਓ, ਨਿੱਕੀ ਜਿਹੀ ਗਲਤੀ ਨੇ ਬੱਚੇ ਦੀ ਜਾਨ ਲੈ ਲਈ। ਵੀਡੀਓ ਦੇਖੋ ਧਿਆਨ ਨਾਲ। ਕਈ ਵਾਰੀ ਮਾਂ ਪਿਓ ਧਿਆਨ ਨਹੀਂ ਦਿੰਦੇ ਤੇ ਕਿੰਨੀ ਭਾਰੀ ਪੈ ਗਈ ਮਾਂ ਪਿਓ ਨੂੰ ਇਹ ਗਲਤੀ। ਤਾਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਤੋਂ ਕਿਸੇ ਮਾਂ ਪਿਓ ਤੋਂ ਏਡੀ ਵੱਡੀ ਗਲਤੀ ਨਾ ਹੋਵੇ। ਆਹ ਦੇਖੋ, ਬੱਚੇ ਨੂੰ ਇੱਕ ਨਿੱਕੀ ਜਿਹੀ ਗਲਤੀ ਨਾਲ ਬੱਚੇ ਦੀ ਮੌਤ ਹੋ ਗਈ। ਤੁਸੀਂ ਦੇਖ ਸਕਦੇ ਹੋ ਬੱਚੇ ਦੀ ਮੌਤ ਕਿਵੇਂ ਹੋਈ। ਆਹ ਦੇਖੋ, ਡਾਕਟਰ ਵੀ ਤੁਹਾਨੂੰ ਸਾਰਾ ਕੁਝ ਦੱਸੂਗਾ। ਬੈਲੂਨ ਆਪਾਂ ਗੁਬਾਰੇ ਫੜਾ ਦਿੰਦੇ ਹਾਂ ਬੱਚਿਆਂ ਨੂੰ ਤੇ ਆਪ ਆਪਾਂ ਨੂੰ ਐ ਹੁੰਦਾ ਬੱਚਾ ਚਲੋ ਖੇਡ ਲੱਗਿਆ ਰਹੇ। ਇਹ ਬੈਲੂਨ ਬੱਚੇ ਦੇ ਗਲੇ ਦੇ ਵਿੱਚ ਚਿਪ ਗਿਆ, ਬੱਚੇ ਦਾ ਸਾਹ ਬੰਦ ਹੋ ਗਿਆ। ਤੇ ਦੇਖੋ ਵੀਡੀਓ। ਤੇ ਇੱਕ ਹੋਰ ਡਾਕਟਰ ਨੇ ਦੱਸਿਆ, ਬੱਚੇ ਨੂੰ ਬਚਾਇਆ ਜਾ ਸਕਦਾ ਸੀ ਜੇ ਉਹ ਬ- ਦਿਮਾਗ ਤੋਂ ਕੰਮ ਲੈਂਦੇ, ਘਬਰਾਉਂਦੇ ਨਾ, ਉਹ ਗੁਬਾਰੇ ਨੂੰ ਉਸ ਟਾਈਮ ਤਰੀਕੇ ਨਾਲ ਕਿਸੇ ਚੀਜ਼ ਨਾਲ ਕੱਢ ਦਿੰਦੇ। ਉਹ ਘਬਰਾ ਕੇ ਹੌਸਪੀਟਲ ਲੈ ਕੇ ਆਏ ਤੇ ਬੱਚੇ ਦੀ ਮੌਤ ਹੋ ਗਈ। ਦੇਖੋ ਕਿੰਨੀ ਮਤਲਬ ਛੋਟੀ ਜਿਹੀ ਗਲਤੀ ਨੇ ਕਿੰਨਾ ਭਾਰੀ ਪੈ ਗਿਆ, ਕਿੰਨਾ ਵੱਡਾ ਨੁਕਸਾਨ ਹੋ ਗਿਆ। ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨਾਲ ਇਹ ਚੀਜ਼ ਰਿਪੀਟ ਨਾ ਹੋਵੇ। ਹੁਣ ਦੇਖੋ ਮਾਪਿਓ ਰੋ ਰਹੇ ਨੇ, ਕਿੰਨਾ ਮਤਲਬ ਪਰੇਸ਼ਾਨ ਨੇ। ਇੱਕ ਨਿੱਕੀ ਜਿਹੀ ਗਲਤੀ ਨੇ ਕਿੰਨੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਦੋਸਤੋ, ਬਹੁਤ ਅਵੇਅਰ ਰਿਹਾ ਕਰੋ, ਪਤਾ ਹੀ ਨਹੀਂ ਕਿਹੜੀ ਚੀਜ਼ ਤੁਹਾਨੂੰ ਕਿਵੇਂ ਮਤਲਬ ਕਿੱਡਾ ਵੱਡਾ ਨੁਕਸਾਨ ਕਰ ਦਿੰਦੀ ਹੈ। ਅਵੇਅਰ ਰਿਹਾ ਕਰੋ, ਇਹਨਾਂ ਚੀਜ਼ਾਂ ਤੋਂ ਆਪਣੇ ਬੱਚਿਆਂ ਨੂੰ ਦੂਰ ਰੱਖਿਆ ਕਰੋ।
ठीक है, इसका एक ई सी जी निकाल दो, बच्चा का निकाल के छोड़ दो, नहीं है बच्चा। सॉरी दोस्तों, ये छोटा सा गुब्बारा इस बच्चे की जान ले ली जो तीन।